ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਵੀਰ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਤਿੰਨੇ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ, ਤਾਜ਼ੀਆਂ ਸੂਈਆਂ। ਇਹਨਾਂ ਮੱਝਾਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੇ ਵਿੱਚ ਦੋਸਤੋ ਆਪਾਂ ਦੋਵਾਂ ਮੱਝਾਂ ਦੀ ਚੁਆਈ ਜਿਹੜੀ ਆਪਾਂ ਵੀਡੀਓ ਦੇ ਵਿੱਚ ਕਰਵਾਵਾਂਗੇ। ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਵੀਡੀਓ ਐਂਡ ਤੱਕ ਜਰੂਰ ਦੇਖਿਓ। ਤਿੰਨਾਂ ਮੱਝਾਂ ਦੀ ਕਰਾ ਲੈਣੀ, ਤਿੰਨਾਂ ਮੱਝਾਂ ਦੀ ਚੁਆਈ ਦੋਸਤੋ ਵੀਡੀਓ ਦੇ ਵਿੱਚ ਹੀ ਹੋਊਗੀ। ਆਓ ਆਪਾਂ ਡਿਟੇਲ ਵੀਰ ਤੋਂ ਪੁੱਛ ਲੈਂਦੇ ਹਾਂ ਜੀ। ਅੱਛਾ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਐਂ ਚੜ੍ਹਦੀ ਕਲਾ।
ਐਡਰੈਸ ਬੋਲ ਦੀ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ,
ਨਾਮ ਝੰਡਾ ਸਿੰਘ ਵਪਾਰੀ।
ਹਾਂਜੀ,
ਬਾਈਕਾਂ ਤੇ ਆਪਾਂ ਵੀਰ ਜੀ ਰਹਿੰਦੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀਰ ਬੋਲ ਦਈਏ।
ਫੋਨ ਨੰਬਰ ਹੈਗਾ ਵੀਰ ਜੀ 98724 ਤੇ 39717।
ਠੀਕ ਹੈ ਜੀ।
ਹਾਂਜੀ।
ਅੱਜ ਵੀਰ ਆਪਾਂ ਤਿੰਨਾਂ ਮੱਝਾਂ ਦੀ ਜਿਹੜੀ ਚੁਆਈ ਆਪਾਂ ਵੀਡੀਓ 'ਚ ਕਰਵਾ ਦੇਣੀ।
ਤਿੰਨੇ ਵੀਰ ਜੀ, ਤਿੰਨੇ ਹੀ ਬੌਲੇ ਦੇ ਨਾੜੂ ਬੱਚੇ ਨਾਲ, ਬੱਚਿਆਂ ਦੇ ਨਾੜੂ ਨਾਲ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਾਂ ਵੀਰਾਂ ਨੂੰ ਪਹਿਲਾਂ ਡਿਟੇਲ ਆਪਾਂ ਦੱਸ ਦਈਏ ਮੱਝਾਂ ਦੀ, ਨਾਲ ਨਾਲ ਤੋਰ ਕੇ ਵਿਖਾ ਦਈਏ।
ਹਾਂ, ਖੋਲ ਚਾ।
ਪਹਿਲੇ ਨੰਬਰ ਤੇ ਜਿਹੜੀ ਮੱਝ ਹੈ, ਕਿੰਨਵਾਂ ਸੂਆ ਸੂਈ ਹੈ?
ਇਹ ਵੀਰ ਜੀ ਤੀਜਾ ਸੂਆ ਸੂਈ ਜੇ।
ਅੱਛਾ ਜੀ।
ਹਾਂਜੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਵੀਰ ਜੀ ਇਹਨੂੰ ਅੱਜ ਤੀਜਾ ਚੌਥਾ ਦਿਨ ਹੀ ਹੈ, ਚੌਥਾ ਕੁ ਦਿਨ ਹੋ ਗਿਆ ਵੀਰ ਜੀ।
ਅਜੇ ਬੋਲੇ 'ਚ ਹੀ ਹੈ।
ਬੌਲੇ ਚ ਹੀ ਆ ਜੇ ਵੀਰ ਜੀ।
ਤੇ ਬੱਚਾ ਕੀ ਦਿੱਤਾ ਵੀਰੇ ਨੇ?
ਬੱਚਾ ਵੀਰ ਜੀ ਕੱਟਾ।
ਕੱਟਾ ਦਿੱਤਾ ਨੇ।
ਹਾਂ ਪੁੱਤ ਗਾਂ।
ਕਿੰਨਾ ਕੁ ਬੋਲਾ ਵੀਰ ਚ ਪਾਉਂਦੀ?
ਬੋਲਾ ਸੋਹਣਾ ਵੀਰ ਜੀ, ਬੌਲਾ ਇਹਦੇ ਕੋਲੇ ਜਿਹੜਾ ਗਰੰਟੀ ਵਾਲਾ ਵੀਰ ਜੀ, ਇਹਦੇ ਕੋਲੇ ਹੁਣ 11-12 ਕਿਲੋ ਬੌਲਾ ਵਾ ਵੀਰ ਜੀ ਹੁਣ।
11-12 ਕਿਲੋ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਹੈ ਨਾ।
ਹਾਂਜੀ।
ਠੀਕ ਹੈ ਜੀ। ਸੂਆ ਤੀਜਾ ਸੂਈ ਹੈ।
ਹਾਂ ਹਾਂਜੀ, ਸੂਆ ਤੀਜਾ ਵਾ। ਆ ਵੇਖ, ਆ ਵੇ ਬੱਚੇ।
ਲਓ ਜੀ ਦੋਸਤੋ, ਤੋੜ ਕੇ ਤੁਹਾਨੂੰ ਦਿਖਾ ਦੇਣਾ ਮੈਂ ਤਾਂ, ਕੱਦ ਕਾਠ ਚੈੱਕ ਕਰ ਲਿਓ।
ਹਾਂ, ਪਰਾਂ ਨੂੰ ਖੜ ਪੁੱਤ, ਪਰਾਂ।
ਲਓ ਕਰੋ ਚੈੱਕ ਜੀ। ਲਓ ਜੀ,
ਹਾਂ,
ਆ ਲਓ ਜੀ, ਕਰੋ ਚੈੱਕ।
ਫੁੱਲ ਵੱਡੀ ਵੀਰ ਜੀ ਮੈਂ ਆ।
ਲਓ ਦੋਸਤੋ, ਪੂਰਾ ਫੁੱਲ ਹੈਵੀ ਬੋਡੀ weight, ਵੱਡਾ ਸਟ੍ਰੈਚਰ ਮੱਝ ਦਾ ਤੁਸੀਂ ਚੈੱਕ ਕਰ ਲਓ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ।
ਹਾਂ ਹਾਂ,
ਬੱਚਾ ਦੋਸਤੋ ਨਾਲ ਹੀ ਹੈ ਵੀਰ ਦੇ ਆ ਫੜਿਆ।
ਆ ਬੱਚਾ ਨਾਲ ਹੀ ਆ ਨਾੜੂ ਦੇ।
ਲਓ ਜੀ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ।
ਲੈ ਜਾ ਗਾਂਹ, ਲੈ ਜਾ ਪੁੱਤ, ਗਾਂਹ ਲੈ ਜਾ।
ਥੋੜੀ ਜਿਹੀ ਵੀ ਲੰਮੀ ਤੋਰਦੀ।
ਲੰਮੀ ਤੋਰੀ।
ਆ ਲਓ ਜੀ ਦੋਸਤੋ, ਤੁਰੀ ਜਾਂਦੀ ਮੈਂ ਕਰੋ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਕਰੋ ਚੈੱਕ। ਲਓ ਜੀ, ਮੋੜ ਲਓ, ਮੋੜ ਲਓ।
ਦੋਸਤੋ, ਅਡਰ ਕੁਆਲਿਟੀ ਜਿਹੜੀ ਹੈ ਬਹੁਤ ਵਧੀਆ ਤਿਆਰ ਕੀਤੀ ਇਹਨੇ।
ਵੀਰ ਜੀ ਮਗਰੋਂ ਹਿਸਾਬ ਨਾਲ ਸੂ ਨੂੰ ਆ ਤੇ ਮਗਰੋਂ ਇਹ ਗੱਲ ਹੈਗੀ ਗਾੜੀਆਂ ਤੁਹਾਨੂੰ ਲੱਗਾ ਚੱਡਾ।
ਹਾਂਜੀ ਹਾਂਜੀ ਹਾਂਜੀ।
ਸੋਹਣੀ ਵੀਰ ਜੀ ਉਮੀਦ ਆ ਉਸ ਤਰ੍ਹਾਂ ਵੈਸੇ ਜੇ ਕੋਈ ਚੰਗੀ ਕਿਸੇ ਫਾਰਮਰ ਕੋ ਚਲ ਗਈ ਨਾ, ਤੇ ਮੈਂ ਵੀਰ ਜੀ ਜਿਸ ਤਰ੍ਹਾਂ ਸਟਾਰਟਿੰਗ ਸੋਹਣੀ ਆ, ਦੂਜਾ ਆਪਣਾ ਇਹ ਆ ਵੀ ਦੁੱਧ ਵੀ ਪਵਾਊਗੀ ਕਰਮਾਂ ਵਾਲੀ 15 16।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ।
ਤੇ ਮੁੱਲ ਵੀਰ ਕੀ ਕਰਨਾ ਹੈ?
ਹੈਂ?
ਮੁੱਲ ਕੀ ਕਰਨਾ?
ਮੁੱਲ ਵੀਰ ਜੀ 1.36 ਦੀ ਦੇ ਦਾਂਗੇ, ਹਾਂ ਨਾ ਮੁੱਲ ਭਾਵੇਂ ਦਾ 1.5 ਕਰ ਲਈਏ, 45 ਕਰ ਲਈਏ।
ਕਿੰਨਾ ਕੁ ਮਾਨਤਾਨ ਹੋ ਸਕਦਾ? ਅੱਛਾ ਜੀ।
ਵੈਸੇ ਤਾਂ ਇਹ ਆ ਵੀ ਆਹ ਬੰਨ ਪੁੱਤ ਫੜ ਬੰਨ, ਦੂਜੀ ਖੋਲ ਕੇ ਵਿਖਾ ਦੇ ਫਿਰ ਤੂੰ ਕਰ ਦੋ।
ਇੱਕ ਛੱਤੀ ਲੈਣ ਦੇਣੀ ਹੈ ਕਿ ਜਾਂ ਹੋ ਸਕਦਾ ਕੋਈ ਹੋਰ?
ਵੀਰ ਜੀ ਥੋੜਾ ਬਹੁਤਾ ਹੀ ਆ, ਕੋਈ 1500 ਦਾ ਮਾਨ ਤਾਂ ਨਹੀਂ ਹੋਣਾ ਵਾ।
ਯਾਨੀ ਕਿ
ਮੈਂ ਚੰਗੀ ਵੀਰ ਜੀ, ਮੈਂ ਹੁਣ ਤੁਹਾਨੂੰ ਦੱਸਣ ਦਿਆਂ ਗੱਲ ਵੀ ਆਪਾਂ 12 13 ਵੀ ਆਖਦੀ ਆ ਵੇਖੋ।
ਲਓ ਜੀ, ਨਾੜੂਆ ਨਾਲ ਜੇ ਬੱਚੇ ਦਾ ਕਰਨਾ।
ਹਾਂਜੀ, ਤੇ ਦੁੱਧ ਵੀਰ ਜੀ 11 ਨਹੀਂ ਪੁੱਤ ਪਹਿਲਾਂ ਖੋਲ ਕੇ ਵਿਖਾ ਲਈਏ।
ਅੱਛਾ ਜੀ ਵੀਰ ਜੀ, 35,000 ਦੀ ਹੁੰਦੀ ਹੈ ਨਾ?
ਹਾਂ, 35 ਦੀ ਹੋ ਜਾਊਗੀ ਵੀਰ ਜੀ ਮੈਂ।
2 ਨੰਬਰ ਦੀ ਦੱਸੀ ਵੀਰ ਜੀ।
ਹਾਂਜੀ, ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀ ਤਾਜੀ ਸੂਈ ਵੀਰ ਜੀ।
ਇਹਦਾ ਬੱਚਾ
ਇਹ ਇੱਕ ਦਿਨ ਮਗਰੋਂ ਸੂਈ ਉੱਤੋਂ ਸਗੋਂ ਕੱਟੀ ਆ ਵੇਖੋ।
ਇਹਦੀ ਆ ਕੱਟੀ ਹੈ?
ਹਾਂਜੀ, ਆ ਵੇਖੋ ਨਾਲ।
ਇਹ ਤਾਂ ਦੱਸੋ ਕੱਟੀ ਦਾ ਨਾੜੂਆ ਨਾਲ ਜਾ ਕਰ ਲਓ ਚੈੱਕ।
ਹਾਂ,
ਲਓ ਜੀ, ਇਹ ਦੋਸਤੋ ਝੋਟੀ ਦੂਜਾ ਸੂਆ ਸੂਈ ਵੀਰ, ਕਿੰਨਾ ਬੋਲਾ ਚੋਣ ਦੀ?
ਇਹ ਵੀਰ ਜੀ ਹੁਣ 10 ਕਿਲੋ ਬੋਲਾ ਇਹਦੇ ਕੋਲ ਵੀਰ ਜੀ, ਭਾਵੇਂ ਕੋਈ ਦੋ ਡੰਗ।
ਜਿਹੜਾ ਚਵਾਈ ਵਾਲਾ ਹੈ ਨਾ?
ਹਾਂਜੀ, 10 ਤੋਂ ਵੱਧ ਹੀ ਚਵਾਵਾਂਗੇ ਵੀਰ ਜੀ ਦੋ ਹੁਣ, ਇਹ ਨਹੀਂ ਵੀ ਨਹੀਂ।
ਠੀਕ ਹੈ ਜੀ।
ਹਾਂ, ਝੋਟੀ ਨੇ 14.5 ਕਿਲੋ ਦੁੱਧ ਵੀਰ ਜੀ ਦੇਣਾ ਵਾ।
ਠੀਕ ਹੈ ਜੀ, ਯਾਰ ਕਰੋ ਚੈੱਕ ਜੀ। ਠੀਕ ਹੈ ਜੀ।
ਹਾਂ, ਵੇਖੋ ਥਣ ਲੇਵਾ ਇਹਦਾ ਵੀ ਵੇਖੋ ਕਰਮ ਵਾਲੀ ਦਾ।
ਲਓ ਜੀ, ਕਰੋ ਚੈੱਕ।
ਹਾਂ ਵੇਖੋ।
ਦੋਸਤੋ, ਨਿਖੜਵੇਂ ਥਣ ਲੱਗੇ ਚਾਰੇ ਗੈਪ ਦੇ ਵਿੱਚ।
ਹਾਂ, ਚਵਾਈ ਵੀ ਇੱਕ ਨੰਬਰ ਦੀ ਵਧੀਆ ਵੇਖੋ।
ਲਓ ਜੀ, ਕਰੋ ਚੈੱਕ।
ਹਾਂ ਵੇਖੋ, ਇਹ ਵੀ ਫੁੱਲ ਹਵਾਨਾ ਲੇਵਾ ਕਰਮ ਵਾਲੀ।
ਪੂਰਾ ਫੁੱਲ ਹੈਵੀ ਬੋਡੀ ਵੇਟ ਕਰ ਲਓ ਚੈੱਕ ਜੀ। ਲੈ ਜਾ ਵੀ, ਲੈ ਜਾ।
ਹਾਂ ਹਾਂ, ਕੱਟੀ।
ਇਹਦੇ ਮਗਰ ਬੱਚਾ ਦੋਸਤੋ ਕੱਟੀ ਜੀ।
ਹਾਂਜੀ, ਤੇ
ਲਓ ਜੀ, ਕਰੋ ਚੈੱਕ।
ਵੇਖੋ ਲੇਵਾ ਇਹਦਾ ਵੀ ਵੀਰ ਜੀ। ਅਜੇ ਡੰਗਰੇ ਦੱਸਾਂ ਵੀ ਬੋਲੇ ਚੋਂ ਵਿਹਲੇ ਵੂਲੇ ਕੀਤੇ ਵੀਰ ਜੀ।
ਹਾਂਜੀ ਹਾਂਜੀ। ਤੇ ਵੀਰ ਇਹਦਾ ਮੁੱਲ?
ਤੇ ਹੈਂ,
ਇਹਦਾ ਮੁੱਲ
ਇਹ ਝੋਟੀ ਵੀਰ ਜੀ 1,26,000 ਦੀ ਦੇ ਦਾਂਗੇ।
1,26,000। ਇਹ ਚੋਂ ਕਿੰਨਾ ਕੁ ਮਾਨ ਤਾਣਾ ਤੁਹਾਡਾ?
ਹਾਂਜੀ, 1.26 ਦੀ। ਕੋਈ 1500 ਦਾ ਵੀਰ ਜੀ ਬਾਹਲਾ ਨਹੀਂ ਹੋਣਾ।
ਯਾਨੀ ਕਿ 25,000 ਦੇ ਲੱਗ ਬੰਨੇ।
ਹਾਂ, ਝੋਟੀ ਚੰਗੀ ਜਾਤ ਬੀਜ ਵਾਲੀ ਜੇ ਵੇਖੋ, ਬਾਕੀ ਇਹ ਗੱਲ ਹੈਗੀ ਆ, ਹੈਗੀ ਆ, ਮੰਨ ਲਓ ਇਹ ਗੱਲ ਹੈਗੀ ਥਣ ਲੇਵੇ ਵਾਲੀ ਆ ਝੋਟੀ, ਬਟਨਾਂ ਵਾਲਾ ਹਵਾਨਾ ਵਾ, ਦੂਜਾ ਮਾਰਾ
ਲਓ ਜੀ, ਲਓ ਜੀ, ਕਰੋ ਚੈੱਕ। ਹਾਂ ਲਓ ਜੀ।
ਨਾੜਾਂ ਦੂੜਾਂ ਵੇਖੋ ਹਵਾਨੇ ਤੇ ਕਿੱਡੀਆਂ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ, ਸਟਾਰਟਿੰਗ ਬਹੁਤ ਸੋਹਣੀ ਵੀਰ ਜੀ।
1,25,000 ਦੀ ਵੀਰ ਹੋ ਜੂਗੀ।
ਹਾਂਜੀ ਹਾਂਜੀ, ਹੋ ਜੂਗੀ। ਹਾਂਜੀ ਹਾਂ, ਇਹ ਵੀਰ ਜੀ ਇਹ ਵੀ ਬਹੁਤ ਸੀਲ ਸਲਾਗਾ ਝੋਟੀ, ਪਹਿਲਣ ਸੂਈ ਤਾਜੀ।
ਲਓ ਜੀ, 3 ਨੰਬਰ ਤੇ ਦੱਸੀਏ ਵੀਰ। ਅੱਛਾ ਜੀ, ਪਹਿਲਾ ਸੂਆ ਸੂਈ ਹੈ।
ਹਾਂਜੀ ਹਾਂਜੀ, ਚੌਗੀ ਮੂੰਹ ਆ ਵੇਖੋ, ਇਦਾਂ ਹੀ ਬਹਿ ਜਾਓ ਭਾਵੇਂ ਥੱਲੇ।
ਇਹਨੇ ਬੱਚਾ ਕੀ ਦਿੱਤਾ ਵੀਰ? ਲਓ ਜੀ, ਕਰੋ ਚੈੱਕ ਦੋਸਤੋ, ਪੂਰੀ ਸੀਲਸ ਲੱਗ ਜੀ।
ਆ ਵੇਖੋ ਸੀਲੀਆਂ ਵੇਖੋ, ਇਦਾਂ ਹੀ ਪਤਵਾ। ਹਾਂਜੀ ਹਾਂ, ਕੱਦ ਕਾਠ ਵੀਰ ਜੀ ਇਹ ਵੀ ਕੱਟੀ ਇਹਦੇ ਵੀ, ਇਹਦੀ ਕੱਟੀ ਵੀ ਉਹ ਵੇਖੋ।
ਲਓ ਜੀ, ਇਹਦਾ ਬੱਚਾ, ਇਹਦੀ ਕੱਟੀ ਕਿੱਥੇ ਜੀ? ਆਓ ਕੱਟੀ ਬੱਤੀ ਸਾਹਮਣੇ ਵੀ ਹਨਾ, ਵਿਖਾ ਦਿੰਦੇ ਕੱਟੀ ਕੋਈ।
ਹਾਂ ਹੂੰ,
ਲਓ ਜੀ, ਕਰੋ ਚੈੱਕ। ਪਹਿਲਾ ਸੂਆ ਦੀ ਫੇਸ ਕੁਆਲਿਟੀ ਕਰੋ ਚੈੱਕ ਜੀ। ਨਿੱਘਾ ਨਿੱਘਾ ਰਿੰਗ ਸਿੰਗ ਲੈ ਜਾਵੇ। ਇਹ ਵੀ ਦੋਸਤੋ ਅਡਰ ਕੁਆਲਿਟੀ ਕਰਮਾਈ ਨੇ ਸੋਹਣੀ ਤਿਆਰ ਕੀਤੀ ਹੈ। ਥਣਾਂ ਦੀ ਸਪੇਸ ਚੰਗੀ ਆਪਸ ਵਿੱਚ।
ਆ ਵੇਖੋ, ਆ ਵੇਖੋ।
ਲਓ ਜੀ, ਕਰੋ ਚੈੱਕ। ਆਹ ਕੱਟੀ ਜੇ ਨਾਲ ਦੋਸਤੋ ਬੱਚਾ ਦਾ, ਇਹਦਾ ਵੀ ਦੋਸਤੋ ਨਾੜੂ ਨਾਲ, ਗਿੱਲੇ ਨਾੜੂ ਤੇ ਦੋਸਤੋ ਤਿੰਨੇ ਮੱਝਾਂ।
ਹਾਂ ਹਾਂਜੀ, ਇਹਦਾ ਵੀ ਨਾੜੂ ਨਾਲ ਹੀ ਆ ਵੀਰ ਜੀ। ਆ ਵੇਖੋ। ਹਾਂ, ਫਿਰ ਇਹ ਆ ਵੀ ਇੰਨੀ ਮਿੱਠੀ ਇੰਨੀ ਵੀਰ ਜੀ ਕੱਟੀ ਨੂੰ ਕਈ ਤੇ ਪਹਿਲਾਂ ਤੁਹਾਨੂੰ ਪਤਾ ਵੇਖੋ।
ਲਓ ਜੀ, ਹਾਂਜੀ ਹਾਂਜੀ। ਲਓ ਜੀ, ਕੱਟੀ ਦੇ ਦੋਸਤੋ ਉਹਦਾ ਤੇਲ ਦੀ ਜਾਂਦੀ ਜੀ।
ਹਾਂ ਹਾਂ, ਆ ਵੇਖੋ। ਹਾਂਜੀ,
ਲਓ ਜੀ,
ਬੱਚੇ ਇਹਨਾਂ ਕੇ ਪਾਸੇ ਬੰਨੀ ਦੇ ਆ।
ਲੈ ਵੀਰ ਮੋੜ।
ਹਾਂ, ਆ ਵੇਖੋ ਏਦਾਂ ਪੁੱਤ।
ਲਓ ਜੀ,
ਧਿਆਨ ਨਾਲ ਖਿੱਚੀ ਨਾ ਪੁੱਤ, ਖਿੱਚੀ ਨਾ, ਖਿੱਚਿਆ ਨਾ ਕਰ, ਬੱਚੇ ਨੂੰ ਆਹ ਲੱਗ ਜਾਂਦੀ।
ਆ ਲਓ ਜੀ, ਕਰੋ ਚੈੱਕ।
ਆਹ ਵੇਖੋ, ਆਹ ਵੇਖੋ,
ਲਓ ਜੀ ਦੋਸਤੋ, ਕੱਦ ਕਾਠ ਮੈਂਹ ਦਾ ਤੁਸੀਂ ਚੈੱਕ ਕਰੋ।
ਧਿਆਨ ਨਾਲ ਪੁੱਤ, ਗਾਂ ਮਾਰੇ ਨਹੀਂ ਛੱਡਤੀ।
ਕਿੰਨਾ ਵੀਰ ਬੋਲਾ ਕਿੰਨਾ ਤਿਆਰ ਹੈ?
ਹਾਂਜੀ, ਇਹਦੇ ਕੋਲ ਵੀਰ ਜੀ 8 ਕਿਲੋ ਬੋਲਾ ਵੀਰ ਜੀ ਹੁਣ ਤਿਆਰ ਆ।
ਕਿੰਨਾ ਬੋਲਾ ਤਿਆਰ ਹੈ? ਅੱਛਾ ਜੀ, ਅੱਛਾ ਜੀ, 8 ਕਿਲੋ ਬੋਲਾ ਵੀਰ ਜੀ ਤਿਆਰ ਹੈ।
ਹਾਲਾ ਕੱਟੀ ਕੱਢੀ ਆ, 8 ਕਿਲੋ ਬੋਲਾ ਤਿਆਰ ਵੀਰ ਜੀ।
ਤੇ ਇਹਦਾ ਵੀਰ ਮੁੱਲ, ਇਹਦਾ ਮੁੱਲ
ਹਾਂਜੀ, ਇਹ ਵੀਰ ਜੀ ਝੋਟੀ 1.16 ਦੀ ਦੇ ਦਾਂਗੇ।
1,16,000 ਦੀ।
ਹਾਂਜੀ, 16 ਦੀ। ਮਗਰ ਵੀ ਕੱਟੀ ਜੇ, ਆਪ ਵੀ ਕੱਟੀ ਜੇ, ਜਾਤ ਬਰੀਡ ਝੋਟੀ ਨੂੰ ਵੇਖੋ, ਥਣ ਲੇਵਾ ਵੇਖੋ ਲੱਗਾ।
ਤੇ ਇਹ ਚੋਂ ਮਾਨ ਤਾਨ ਕਿੰਨਾ ਹੋ ਸਕਦਾ ਜੀ?
ਹਾਂਜੀ, 1500 ਦਾ ਵੀਰ ਜੀ, ਬਾਹਲਾ ਨਹੀਂ ਹੋਣਾ।
ਕਿੰਨਾ ਕੁ ਮਾਨ ਤਾਨ ਹੋ ਸਕਦਾ? ਅੱਛਾ, ਯਾਨੀ ਕਿ 15 14 15 ਲੱਖ ਮੇਰੀ ਆਉਂਦੀ ਹੈ।
ਹਾਂਜੀ ਹਾਂਜੀ, ਹਾਂ ਤੇ ਚੰਗੀ ਆ ਵੀਰ ਜੀ, ਇਹ ਗੱਲ ਹੈਗੀ ਆ ਚਵਾਈਆਂ ਵੀ।
ਠੀਕ ਹੈ ਜੀ। ਲਓ ਜੀ ਦੋਸਤੋ, ਚਵਾਈ ਆਪਾਂ ਕਰਵਾ ਦੇਣੀ ਹੈ ਵੀਡੀਓ ਦੇ ਵਿੱਚ। ਤੁਸੀਂ ਮੇਰੇ ਵੀਰ ਥੋੜੀ ਜਿਹੀ ਵੀਡੀਓ ਲੰਮੀ ਹੋਊਗੀ, ਜ਼ਰੂਰ ਵੇਟ ਕਰਿਓ, ਜ਼ਰੂਰ ਐਂਡ ਤੱਕ ਵੀਡੀਓ ਵੇਖਿਓ ਜੀ।
ਹਾਂ ਹਾਂ ਹਾਂ,
ਛੱਡੋ ਵੀਰ ਜੀ ਬੱਚਾ ਦੂਜੀ ਮੈਂ ਥੱਲੇ।
ਨਹੀਂ, ਹੂੰ,
ਲਓ ਜੀ, ਇਹ ਵੀਰ ਵੱਡੀ ਮੱਝ ਚੋਲਾ ਪਹਿਲਾਂ ਸਾਈਡ ਵਾਲੀ, ਇਹਨੂੰ ਰਹਿਣ ਦੇ, ਵਿਚਕਾਰਲੀ ਮੱਝ ਬਾਅਦ ਚੋਲਿਓ, ਕਿਉਂਕਿ ਫਿਰ ਦੋਵੇਂ ਮੱਝਾਂ ਤੁਹਾਨੂੰ ਔਖੀ ਹੋਣਗੀ ਚੋਣੀਆਂ ਲੱਗ ਲੱਗੇ।
ਹਾਂ, ਸੀਗੇ ਪੂਰੇ ਬੱਚੇ ਕਾਹਲੇ ਪੈ ਜਾਂਦੇ।
ਚਵਾਈਆਂ ਦੋਸਤੋ ਤਿੰਨਾਂ ਮੱਝਾਂ ਦੀ ਆਪਾਂ ਜਿਹੜੀਆਂ ਵੀਡੀਓ ਦੇ ਵਿੱਚ ਹੀ ਕਰਵਾ ਦੇਣੀ ਆ।
ਪਰਾਂ ਪੁੱਤੋ ਹੀ ਇੱਧਰ ਆ।
ਲਓ ਜੀ, ਲਓ ਜੀ ਵੀਰ ਜੀ, ਕਰੋ ਚੈੱਕ। ਆਹ ਝੋਟੀ ਦੀ ਚੁਆਈ ਸ਼ੁਰੂ ਹੋਣ ਲੱਗੀ ਹੈ ਤੇ ਦੂਜੀ ਮੱਝ ਦੋਸਤੋ ਅਜੇ ਬੱਚਾ ਵੀਰ ਨੇ ਛੱਡਿਆ ਮੈਂ ਥੱਲੇ। ਲਓ ਜੀ, ਆਹ ਲਓ ਜੀ, ਕਰੋ ਚੈੱਕ। ਬਾਲਟੀ ਖਾਲੀ ਵੀਰੇ, ਕਰਾ ਚੈੱਕ ਕਰਵਾ ਦੀ ਮੜੀ। ਲਓ ਜੀ, ਕਰ ਲਓ ਚੈੱਕ ਮੇਰੇ ਵੀਰ। ਠੀਕ ਹੈ ਜੀ। ਦੋਸਤੋ, ਲਾਈਵ ਚਵਾਈ ਕਰਵਾਉਣੀ ਜ਼ਰੂਰ ਸੀ ਆਪਾਂ ਇਸ ਫਾਰਮ ਤੋਂ, ਪਰ ਨਾ ਸਾਡੇ ਰੇਂਜ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ, ਰੇਂਜ ਬੜੀ ਘੱਟ ਆਉਂਦੀ ਹੈ ਤੇ ਪ੍ਰੋਪਰ ਵੀਡੀਓ ਜਿਹੜੀ ਪੂਰੀ ਚੱਲਦੀ ਨਹੀਂ, ਇਸ ਕਰਕੇ ਦਿੱਕਤ ਆ ਜਾਂਦੀ ਹੈ ਲਾਈਵ ਚਵਾਈ ਦੇ ਵਿੱਚ।
ਵੀਰ ਜੀ ਮਈਆਂ ਇਹੋ ਜਿਹੀਆਂ ਵਾ ਕਰਮਾਂ ਵਾਲੀਆਂ, ਗਰੰਟੀ ਫੁੱਲ ਆ ਵੀਰ ਜੀ, ਭਾਵੇਂ ਇਹ ਨਹੀਂ ਕੋਈ ਗੱਲ ਹੈਗੀ, ਭਾਵੇਂ ਲਵਾ ਕੇ ਨਾ ਕੋਈ ਤੇ ਚੋ ਕੇ ਵੀਰ ਜੀ ਪੈਸੇ ਦੇ ਦੇ, ਏਡੀ ਗਰੰਟੀ ਵਾਲੀਆਂ ਕਰਮਾਂ ਵਾਲੀਆਂ ਮਈਆਂ।
ਹਾਂਜੀ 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 ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ,
ਫਿਰ ਭਾਵੇਂ ਇਹ ਨਹੀਂ ਵੀ ਮੰਨ ਲਓ ਵੀ ਕੋਈ ਭੁੜਕਣਗੀਆਂ ਤੜਫਣਗੀਆਂ, ਇੱਕ ਤਾਂ ਹੁੰਦਾ ਨਾ ਬਹਿ ਕੇ ਤੇ ਭਾਵੇਂ ਲੰਮੇ ਪੈ ਕੇ ਚੋਲੋ ਥੱਲੇ, ਹਿੱਲਣਗੀਆਂ ਨਾ ਕਰਮਾਂ ਵਾਲੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜੇ ਗਾਂ ਗਾਂ ਡੰਗਰ ਆਪਾਂ ਵੀਰ ਜੀ ਪਛਾਣ ਕਰਕੇ ਮਾੜੀ ਲੱਤ ਚੱਲ, ਤੇ ਚਵਾਈ ਵੀ ਉਹੋ ਜਿਹੀ ਹੋਊ ਵੀਰ ਜੀ, ਨਜ਼ਾਰੇ ਆਉਣਗੇ।
ਲਓ ਜੀ, ਚਵਾਈ ਜਿਹੜੀ ਪਹਿਲਾ ਸੂਆ ਝੋਟੀ ਜਿਹੜੀ ਆ ਉਹਦੀ ਵੀਰ ਚਵਾਈ ਕਰਨ ਡਿਆ, ਤੁਸੀਂ ਵੇਖ ਸਕਦੇ ਹੋ।
ਮੌਸਮ ਦੋਸਤੋ ਗਰਮੀ ਵਾਲਾ ਹੁਣ ਆਈ ਜਾਂਦਾ ਵਾ।
ਹੁਣ ਵੀਰ ਜੀ ਸੱਜਣਾ ਡੰਗਰਾਂ ਨੇ ਦੁੱਧ ਦੇਣਾ, ਤੋਕੜਾਂ ਨੇ ਥੋੜਾ ਗਾਂਹ ਦੇਣਾ ਜਿੰਨੀ ਗਰਮੀ ਆ।
ਆਹੋ, ਨਹੀਂ ਇਹ ਤੇ ਗੱਲ ਹੈਗੀ।
ਨਾ ਗਰਮੀ ਫੁੱਲ ਹੋ ਗਈ ਹੁਣ।
ਹੂੰ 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 ਇਹ ਤੇ ਗੱਲ ਹੈਗੀ।
ਹੈਂ, ਜੇ ਗੱਲ ਗਿਣੀਏ ਤੇ ਕਿ ਨਹੀਂ। ਹਾਂ ਤੇ
ਲਓ ਜੀ ਵੀਰ ਜੀ, ਬਾਲਟੀ ਕਰੇ ਖਾਲੀ ਵਿਖਾ ਦਿਓ। ਲਓ ਜੀ, ਕਰ ਲਓ ਚੈੱਕ, ਕਰੋ ਜੀ ਸ਼ੁਰੂ ਵੀਰ ਜੀ।
ਆਹ ਵੇਖੋ ਅਗਲਿਆਂ ਦੀ ਚਵਾਈ ਜੇ।
ਲਓ ਜੀ ਦੋਸਤੋ, ਅਗਲੇ ਥਣਾਂ ਦੀ ਚੁਆਈ ਸ਼ੁਰੂ ਕਰਤੀ ਜੀ ਵੀਰ ਨੇ, ਤੇ ਉਧਰਲੇ ਬੰਨੇ ਵੀ ਵੀਰ ਅਗਲੇ ਥਣਾਂ ਦੀ ਚੁਆਈ ਕਰਨ ਡਿਆ ਵਾ। ਮੁੱਲ ਦੋਸਤੋ ਤਿੰਨਾਂ ਮੱਝਾਂ ਦੇ ਵੀਰ ਨੇ ਦੱਸਦੇ ਆ। ਪਹਿਲੀ ਮੱਝ ਜਿਹੜੀ ਬੱਧੀ ਆ 1,36,000 ਰੁਪਈਆ ਦੱਸਿਆ ਵੀਰ ਦਾ।
ਹਾਂਜੀ।
1,36।
ਹਾਂਜੀ, 1.36।
1,36 ਦੂਜੇ ਨੰਬਰ ਦਾ, 1,26 ਤੇ ਤੀਜੇ ਨੰਬਰ ਦਾ 1,16।
ਹਾਂਜੀ।
10-10 ਹਜ਼ਾਰ ਰੁਪਈਆ ਸਿੱਧਾ ਹੀ ਜੀ ਥੱਲੇ ਡਾਊਨ।
ਹਾਂਜੀ।
1,16 ਤੋਂ ਲੈ ਕੇ ਤੇ 1,36 ਤੱਕ ਮੁੱਲ ਜੀ ਤਿੰਨਾਂ ਮੱਝਾਂ
ਬਾਕੀ ਵੀਰ ਜੀ ਉਹਦੇ ਕੋਲੇ ਜੇ ਕੱਟੀ ਕੁੱਟੀ ਦਾ।
ਦੇ। ਲਓ ਜੀ, ਕਰੋ ਚੈੱਕ ਮੇਰੇ ਵੀਰੋ।
ਆਹ ਵੇਖੋ ਵੀਰ ਜੀ।
ਲਓ ਜੀ ਦੋਸਤੋ, ਗਾੜ ਚੈੱਕ ਕਰ ਲਓ।
2 2 ਕਿੱਲੋ ਦੇ ਲਾਗੇ ਬੰਨੇ ਗਾੜੀ
2 ਕਿਲੋ ਦੇ ਲਾਗੇ ਬੰਨੇ ਗਾੜ ਜੀ ਦੋਸਤੋ। ਜਿਹੜੀ ਮਹਿੰ ਦੀ ਗਾੜ ਇੰਨੀ ਕੁ ਨਿਕਲਦੀ ਦੋਸਤੋ, ਪਛਾੜ ਦੁੱਧ ਜ਼ਿਆਦਾ ਤਾਂ ਮਈਆਂ ਦਾ ਹਮੇਸ਼ਾ ਹੀ।
ਕਰੂਗੀ ਵੀਰ ਜੀ। ਫਿਰ ਇਹ ਵੇਖੋ ਏਡੀ ਕਰਮਾ ਵੇਖ ਲਓ, ਭਾਵੇਂ ਨਾ ਗਾੜੀ ਕਿਤੇ ਭੂਰ ਛੱਟਾ ਤੇ ਵੇਖ ਲਓ, ਕੋਈ ਇਹ ਗੱਲ ਹੈਗੀ ਆ ਵੀ ਨਪਾਈ ਵੀ ਨਹੀਂ ਲੈਂਦੀ, ਚਵਾ ਵੀ ਮੋਗੇ ਆ।
ਹਾਂਜੀ ਹਾਂਜੀ, ਬਿਲਕੁਲ ਦੋਸਤੋ ਪੋਲੀ ਮੱਝ। ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਵੀ ਮੰਨ ਲਓ ਵੀ ਚਵਾ ਕੋਈ।
ਧਾਰ ਦੋਸਤੋ ਵੇਖੋ ਕਿੱਡੀ ਕਿੱਡੀ ਮੋਟੀ ਆ, ਤੁਸੀਂ ਵੇਖ ਲਓ, ਚੈੱਕ ਕਰ ਲਓ ਦੋਸਤੋ, ਮੱਛੀ ਮੋਟਰ ਹੈਗੀ ਧਾਰ ਜੇ।
ਨੰਦ ਆਉਂਦੇ ਵੀਰ ਜੀ ਥੱਲੇ ਕਿ ਪੀੜੀਆਂ ਡਾਹ ਕੇ ਡੰਗਰ ਜਿਹੜਾ ਚੋਈਏ ਉਹ ਤੁਹਾਨੂੰ ਪਤਾ ਹਰ ਕੋਈ ਅੱਜ ਕੱਲ ਤੁਹਾਨੂੰ ਪਤਾ ਗੋਡਿਆਂ ਗਿੱਟਿਆਂ ਤੋਂ ਰਿਹਾ ਹੈਂ।
ਆਹੋ ਜੀ, ਇਹ ਤੇ ਗੱਲ ਹੈਗੀ, ਗੋਡੇ ਗਿੱਟੇ ਦੀ ਪ੍ਰੋਬਲਮ ਤਿਆਰ ਰੱਖਣੀ ਅੱਜ ਕੱਲ੍ਹ।
ਹਾਂ
ਛੋਟੇ ਵੀਰ ਖਿੱਚਦੇ ਖਿੱਚਦੇ ਤੂੰ ਥੋੜਾ ਲੇਟ ਹੀ।
ਵੇਲਾ ਮੈਂ ਚੋ ਵੀ ਦੇਣ ਲੱਗਾ ਚੱਲ।
ਉਹਨੇ ਵੀਰ ਨੇ ਚੋਤੀ ਮੱਝ ਤੈਨੂੰ ਪਹਿਲਾਂ। ਦੋਸਤੋ ਉਹ ਜੇ ਬੱਚਾ ਵਾ ਛੋਟਾ, ਇਸ ਕਰਕੇ ਥੋੜੀ ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮੁੰਡੇ ਥੋੜੀ ਜਿਹੀ ਮਤਲਬ ਇਸ ਚੀਜ਼ ਤੋਂ ਆਲਸ ਕਰਦੇ, ਚਲੋ ਵੀਰ ਫੇਰ ਵੀ ਚਵਾਈ ਕਰੀ ਜਾਂਦਾ ਵਧੀਆ। ਲਓ ਜੀ, ਕਰੋ ਚੈੱਕ। ਬਾਲਟੀ ਦੋਸਤੋ ਪੂਰੀ ਫੁੱਲ ਭਰਤੀ। ਕਿੰਨੇ ਲੀਟਰ ਦੀ ਬਾਲਟੀ ਵੀਰੇ?
ਇਹ ਵੀ ਠੰਡਾ ਕੀਤਾ ਚ 8 ਕਿਲੋ ਦੁੱਧ ਪੈਂਦਾ ਵੀਰ ਜੀ, ਪਾਣੀ ਭਾਵੇਂ ਪਾ ਲਈਏ ਤੇ ਭਾਵੇਂ ਪਾਣੀ ਪਾ ਲਈਏ, ਦੁੱਧ ਪਾ ਲਈਏ ਲੀਟਰ ਵਾਲਾ।
ਠੀਕ ਹੈ ਜੀ। ਲਓ ਜੀ ਦੋਸਤੋ, ਬੱਚੇ ਨੂੰ ਵੀ ਥੋੜਾ ਜਿਹਾ ਛੱਡ ਦਿਓ ਜ਼ਰੂਰ।
ਵੀਰ ਬੱਚੇ ਲਈ ਇਹਨੇ ਵੇਖ ਲਈ ਤੂੰ ਮਗਰੋਂ ਐ ਰੱਖ ਆਉਂਦੀਆਂ ਨੇ।
ਅੱਛਾ ਜੀ।
ਹਾਂ, ਬੱਚੇ ਨੂੰ ਜੇ ਨਾ ਨਾ ਛੱਡਿਆ ਤੇ ਇਹਨੇ ਐ ਮਗਰੋਂ ਬੱਚਾ ਮਗਰੋਂ ਉਹਨਾਂ ਨੇ ਛੱਡਿਆ, ਪਹਿਲਾਂ ਵੀ ਚੰਘਾਤਾ ਬੱਚਾ ਆਪਾਂ।
ਠੀਕ ਹੈ, ਠੀਕ ਹੈ।
ਪਹਿਲਾਂ ਵੀ ਘੱਟੋ ਘੱਟ ਅੱਧਾ ਕਿਲੋ ਪਾਈਆ ਬੱਚੇ ਨੇ ਚੁੰਘਿਆ ਹੋਊਗਾ ਦੁੱਧ।
ਚੁੰਗਲੇ ਚੁੰਗਲੇ।
ਹਾਂ, 2 ਕਿਲੋਆਂ ਤੋਂ ਗਾੜ ਵੀਰ ਜੀ ਵੱਧ ਹੀ ਆ।
ਹਾਂਜੀ ਹਾਂਜੀ ਹਾਂਜੀ।
ਆ ਵੇਖ।
ਲਓ ਜੀ, ਚੁਆਈ ਇੱਕ ਨੰਬਰ ਵਾਲੀ ਮੱਝ ਦੀ ਹੋ ਗਈ।
ਹਾਂ,
ਕਿੰਨੇ ਲੀਟਰ ਦੀ ਬਾਲਟੀ ਵੀਰੇ?
ਕਿੰਨਾ ਪੈਂਦਾ ਜੀ? 7 ਪੈਂਦਾ?
ਇਹ ਚ ਵੀਰ ਜੀ ਪੈਂਦਾ ਫਿਰ ਦੂਜਾ ਇੰਨਾ ਕੁ ਪੈਂਦਾ, 6-7 ਪੈਂਦਾ।
7 ਕਿਲੋ ਪੈਂਦਾ ਹੈ ਨਾ? ਤੇ ਝੱਗ ਝੁੱਗ ਮਾਰ ਕੇ ਮੰਨ ਲਈਏ ਤੇ 5 ਕਿਲੋ ਪੱਕਾ ਹੋਊਗਾ।
ਹਾਂ, 4 4.25 ਕਿਲੋ ਦੁੱਧ ਹੈਗਾ ਵੀਰ ਜੀ ਹੱਸ ਕੇ। ਬਾਕੀ ਬੱਚੇ ਨੇ ਵੀ ਚੁੰਘਿਆ ਵਾ।
ਬੱਚੇ ਨੂੰ ਛੱਡ ਗਏ ਨਾ। ਹਾਂ, ਯਾਨੀ ਕਿ 10 ਕਿਲੋ ਦੁੱਧ ਖੁੱਲਾ ਡੁੱਲਾ ਹੈਗਾ।
ਹਾਂ ਹਾਂ, ਮਗਰੋਂ ਬੱਚੇ ਨੂੰ ਵੀ ਇਹਦੇ ਕੋਲੇ ਵੀਰ ਜੀ ਇੰਨਾ ਹੈਗਾ ਵਾ ਦੁੱਧ, 9-10 ਕਿਲੋ ਹੀ ਦੁੱਧ ਹੈਗਾ।
ਠੀਕ ਹੈ ਜੀ। ਲਓ ਜੀ ਦੋਸਤੋ, ਇਹਨੇ ਮੈंने ਵੀ ਬਾਲਟੀ 8 ਕਿਲੋ ਵਾਲੀ ਭਰਤੀ ਜੀ।
ਹਾਂ, ਇਹਦੇ ਕੋਲੇ ਤੁਹਾਨੂੰ ਦੱਸਣ ਦਿਆਂ ਵੀ 12-13 ਕਿਲੋ ਹੀ ਹੋਊਗੀ ਵੀਰ ਜੀ ਇਹਦੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਕਰਮਾਂ ਵਾਲੀਆਂ ਤੁਹਾਨੂੰ ਪਤਾ ਸੱਜਰਾਂ ਵਾ, ਦੁੱਧ ਤੇ ਅਜੇ ਤੁਹਾਨੂੰ ਪਤਾ ਚੜ੍ਹਦੀਆਂ ਆਉਂਦੀਆਂ ਕਰਮਾਂ ਵਾਲੀਆਂ ਮਾਰ ਮਾਰ ਛਾਲਾਂ, ਜੇ ਕੋਈ ਸਾਂਭ ਕਰੂ ਤੇ। ਇਹਦੇ ਕੋਲੋਂ ਤੇ ਵੀਰ ਜੀ ਉਹਨਾਂ ਨੇ,
13 13.5 ਕਿਲੋ ਦੁੱਧ ਦੋਸਤੋ ਵੀਰ ਕਹਿੰਦਾ ਪਹਿਲੇ ਸੂਏ ਨੇ ਚਵਾਇਆ ਕਰਮ ਵਾਲੀ ਨੇ।
ਹਾਂ, ਇਹਦੇ ਕੋਲ 15-16 ਕਿਲੋ ਚੋਇਆ ਮੈਂ ਕੋਲੋਂ ਦੁੱਧ। ਤੇ ਬਾਕੀ ਇਹ ਆ ਵੀ
ਠੀਕ ਦੋਸਤੋ, ਚੈੱਕ ਕਰ ਲਓ ਬਾਲਟੀ ਦੁੱਧ ਪਿਆ। ਠੀਕ ਹੈ ਜੀ, ਪਾ ਦਿਓ। ਤੀਜੇ ਨੰਬਰ ਵਾਲੀ ਮੱਝ ਦੀ ਜਿਹੜੀ ਚਵਾਈ ਆ, ਵੀਰ ਨੇ ਬੱਚਾ ਛੱਡਤਾ ਵਾ ਮੈਂ ਥੱਲੇ। ਨਹੀਂ, ਇਹਨੂੰ ਚਵਾਈ ਤੇ ਤੀਜਾ ਨੰਬਰ ਹੋਣਾ, ਦੋ ਚੋਤੀਆਂ ਨੇ ਜੀ। ਕਰ ਲਓ ਚੈੱਕ। ਲਓ ਜੀ ਦੋਸਤੋ, ਤੀਜੇ ਨੰਬਰ ਵਾਲੀ ਮੱਝ ਦੀ ਜਿਹੜੀ ਚਵਾਈ ਲੱਗੀ ਹੈ ਹੁਣ। ਚਵਾਈ ਕਰਾਉਣ ਦਾ ਦੋਸਤੋ ਇੱਕ ਫਾਇਦਾ ਜ਼ਰੂਰ ਹੁੰਦਾ, ਕਿਉਂਕਿ ਇੱਕ ਟਾਈਮ ਜਿਹੜੀ ਵੀਡੀਓ ਚਵਾਈ ਹੁੰਦੀ, ਦੂਜੇ ਟਾਈਮ ਕੋਈ ਵੀਰ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਜਾਂ ਪਹੁੰਚ ਕੇ ਚਵਾਈ ਕਰ ਲੇ। ਤਿੰਨ ਮੱਝਾਂ ਦੋਸਤੋ, ਤਿੰਨਾਂ ਮੱਝਾਂ ਦੇ ਮਗਰ ਬੱਚੇ, ਦੋਵਾਂ ਦੇ ਮਗਰ ਕੱਟੀਆਂ ਤੇ ਇੱਕ ਦੇ ਮਗਰ ਕੱਟਾ, ਨਾੜੂਆ ਤੇ ਬੱਚੇ ਬਿਲਕੁਲ। ਦੋਸਤੋ ਬਾਲਟੀ ਖਾਲੀ ਚੈੱਕ ਕਰ ਲਓ, ਬਾਲਟੀ ਦੁੱਧ ਵਾਲੀ ਹੈ ਜਿਹੜੀ ਚ ਪਹਿਲੋਂ ਚਵਾਈ ਹੋਈ ਮੱਝਾਂ ਦੀ, ਉਸੇ ਬਾਲਟੀ ਦੀ ਚਵਾਈ ਕਰਨ ਲੱਗਾ। ਲਓ ਜੀ, ਧਾਰਾਂ ਦੋਸਤੋ ਪ੍ਰੋਪਰ ਅਗਲੇ ਥਾਂ ਤੁਹਾਨੂੰ ਵਿਖਾ ਦਿੰਦਾ। ਬਾਕੀ ਦੋਸਤੋ ਮੱਝਾਂ ਦੀ ਲਿਸ਼ਕ ਪੁਸ਼ਕ ਤੁਸੀਂ ਚੈੱਕ ਕਰ ਸਕਦੇ ਹੋ। ਐ ਦੋਸਤੋ ਪੂਰੀ ਲਿਸ਼ਕਵੀਂ ਚਮੜੀ, ਨਵਾਏ ਧਵਾਏ ਪਸ਼ੂ ਦੋਸਤੋ ਵੀਰ ਨੇ ਆਏ ਚਲੋ ਸੋਹਣੇ।
ਜੀ ਅਸੀਂ ਦੋਵੇਂ ਟਾਈਮ ਨਵਾਉਣੇ ਆ।
ਠੀਕ ਹੈ ਜੀ।
ਹੁਣ ਸਵੇਰੇ ਵੀ ਸ਼ਾਮੀ ਵੀ ਦੁੱਧ। ਇਹ ਗੱਲ ਹੈਗੀ ਆ ਵੀ ਮੰਨ ਲਓ ਘਰਾਂ 'ਚ ਵੀ ਦੁੱਧ ਲੱਗਾ ਵਾ, ਠੀਕ ਹੈ ਨਾ ਗੱਲ, ਤੇ ਐ ਪੁਣ ਕੇ ਪੌਣੀ ਤੋਂ ਬਿਨਾਂ ਨਹੀਂ ਦੁੱਧ ਪਾਉਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਆਪ ਵੀ ਪੀਣਾ ਵਾ, ਕਰਨਾ ਵਾ, ਕਿਤੇ ਥੋੜਾ ਕੋਈ ਪਤੀਲਾ ਡਿੱਗ ਪਊ ਦੁੱਧ।
ਠੀਕ ਹੈ ਜੀ।
ਹਾਂ,
ਦੁੱਧ ਦੋਸਤੋ ਵੀਰ ਕਹਿੰਦਾ ਵੀ ਅਸੀਂ ਘਰਾਂ ਦੇ ਵਿੱਚ ਪਾਉਂਦੇ ਆ ਤੇ ਦੁੱਧ ਦੀ ਪਹਿਲੋਂ ਇੱਥੇ ਪੂਣੀ ਨਾਲ ਪੁਣ ਕੇ ਤੇ ਫੇਰ ਦੋਸਤੋ ਜਾਂਦਾ ਦੁੱਧ ਘਰਾਂ 'ਚ। ਬਾਕੀ ਦੋਸਤੋ ਮੱਝਾਂ ਤੁਸੀਂ ਵੇਖ ਲਓ ਸਫਾਈ ਕਿੰਨੀ ਹੈ। ਸੋ ਕਰੋ ਚੈੱਕ ਜੀ, ਚੁਆਈ ਤਕਰੀਬਨ ਪ੍ਰੋਪਰ ਜਿਹੜੀ ਹੋ ਚੱਲੀ ਹੈ।
ਲਿਆਈਏ ਉਹ ਦੋ ਤਿੰਨ ਗਾਠੀਆਂ।
ਚੁਆਈ ਦੋਸਤੋ ਤਕਰੀਬਨ ਜਿਹੜੀ ਪ੍ਰੋਪਰ ਹੋ ਹੀ ਚੱਲੀ ਹੈ। ਵੀਡੀਓ ਦੋਸਤੋ ਡੱਕ ਕੇ ਮੈਂ ਥੋੜੀ ਤਾਂ ਬਣਾਉਂਦਾ ਕਿਉਂਕਿ ਵੀਡੀਓ ਜ਼ਿਆਦਾ ਲੰਮੀ ਬਣ ਜਾਂਦੀ ਹੈ, ਇਸ ਕਰਕੇ ਮੁੜ ਕੇ ਕਈ ਵੀਰ ਐਂਡ ਤੱਕ ਜਾਂਦੇ ਨਹੀਂਗੇ।
ਚਵਾਈ ਨਹੀਂ ਵੀਰ ਜੀ ਕੋਈ ਫੇਲ ਕਰੂਗਾ ਜਿੰਨੀ ਮੰਨ ਲਾ ਜੇ ਇੱਥੇ।
ਲਓ ਜੀ, ਕਰੋ ਚੈੱਕ ਜੀ ਦੋਸਤੋ, 8 ਕਿਲੋ ਦੀ ਬਾਲਟੀ ਜੇ ਵੀ ਤੇ ਜਿਹਦੇ ਵਿੱਚ ਤਕਰੀਬਨ ਤਕਰੀਬਨ ਠੰਡਾ ਦੁੱਧ 6 6.5 ਕਿਲੋ ਦੁੱਧ ਹੋਊਗਾ ਜੀ।
ਹਾਂ
13 ਕੁ ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਊਗਾ, ਹੈ ਨਾ ਜੀ?
ਹਾਂਜੀ,
ਠੀਕ ਹੈ ਜੀ। ਤਿੰਨ ਮੱਝਾਂ, ਤਿੰਨੇ ਮੱਝਾਂ ਸੂਈਆਂ ਸੂਈਆਂ, ਚਵਾਈ ਤੁਹਾਨੂੰ ਪ੍ਰੋਪਰ ਵਿਖਾਤੀ ਆ, ਕੱਲੇ ਕੱਲੇ ਪਸ਼ੂ ਦੀ ਡਿਟੇਲ ਦੱਸਤੀ ਹੈ, ਤੋੜ ਕੇ ਤੁਹਾਨੂੰ ਵਿਖਾਤਾ ਵਾ।
ਤੇ ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਝੰਡਾ ਸਿੰਘ ਵਪਾਰੀ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦੇ ਆਪਣਾ।
9872439717। ਪੁੱਤੋ ਬਹਿ ਕੇ ਬੱਚੇ ਨੂੰ ਚੰਗਾ ਦੇ ਲਾ ਕੇ।
ਠੀਕ ਹੈ, ਠੀਕ ਹੈ।
ਉਹ ਫਟਾਫਟ ਉੱਤੋਂ ਬਹਿ ਜਾਣਾ ਸੀ ਮਗਰੋਂ ਮੁੜ ਕੇ, ਚੰਗਾ ਦੇ ਉਹਨੂੰ ਬਹਿ ਕੇ।
ਧੰਨਵਾਦ ਜੀ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।